ਜੋ ਸਾਰੀਆਂ ਜਾਤਾਂ ਦੇ ਨਾਂ ਆਉਣਗੇ, ਤੁਹਾਡੇ ਦਰਸ਼ਨ ਸਾਲ ਭਰ ਮਗਰੋਂ ਥਿਆਏ ਆ। ਹੇ ਕੈਸੀ ਚਾਲ ਜ਼ਮਾਨੇ ਦੀ ਆ, ਕੋਈ ਨਾ ਬੋਲੇ ਸੱਚ ਕਦੀ।
ਓ ਕੈਸੀ ਚਾਲ ਜ਼ਮਾਨੇ ਦੀ ਆ, ਕੋਈ ਨਾ ਬੋਲੇ ਸੱਚ ਕਦੀ।
ਆ ਬੇਈਮਾਨੀ ਕਪਟ ਤ੍ਰਿਸ਼ਨਾ ਸਭ ਦੇ ਅੰਦਰ ਭੁੱਖ ਵਧੀ।
ਓ ਬੇਈਮਾਨੀ ਕਪਟ ਤ੍ਰਿਸ਼ਨਾ ਸਭ ਦੇ ਅੰਦਰ ਭੁੱਖ ਵਧੀ।
ਜਿਸ ਘਰ ਦੇ ਵਿੱਚ ਚਾਰ ਆਦਮੀ ਹੋ ਗਏ
ਕੱਲੇ ਕੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨੀ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨੀ ਪੈਂਦਾ ਪੱਲੇ।
ਬਿਨਾਂ ਕਪਾਹ ਤੋਂ ਜੱਟ ਦੇ ਜੀਰੀ ਹੋ ਗਈ 60,000 ਦੀ ਐ।
ਓ ਬਿਨਾਂ ਕਪਾਹ ਤੋਂ ਜੱਟ ਦੇ ਜੀਰੀ ਹੋ ਗਈ 60,000 ਦੀ ਐ।
ਅਜੇ ਵੀ ਕਹਿੰਦਾ ਕੁਛ ਨਹੀਂ ਬਚਦਾ, ਪਾਣੀ ਮੂੰਹੇ ਮਾਰਦੀ ਐ।
ਅਜੇ ਵੀ ਕਹਿੰਦਾ ਕੁਛ ਨਹੀਂ ਬਚਦਾ ਏ, ਪਾਣੀ ਮੂੰਹੇ ਮਾਰਦੀ ਐ।
60-65 ਦਾ ਤੇਲ ਹਮੇਸ਼ਾ ਪੀਟਰ ਦੇ ਵਿੱਚ
ਚੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨੀ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਉਹ ਕਹਿੰਦੇ ਕੁਛ ਨੀ ਪੈਂਦਾ ਪੱਲੇ।
ਦਰਜੀ ਵੀਰ ਨੂੰ ਛੇੜ ਲਿਆ ਮੈਂ, ਕਹਿੰਦਾ ਮੁਸ਼ਕਿਲ ਡੰਗ ਲੈਂਦਾ।
ਉਹ ਦਰਜੀ ਵੀਰ ਨੂੰ ਛੇੜ ਲਿਆ ਮੈਂ, ਕਹਿੰਦਾ ਮੁਸ਼ਕਿਲ ਡੰਗ ਲੈਂਦਾ।
ਉਹ ਪੈਂਟ ਸਵਾਈ ਪੂਰੇ 40, 30 ਕੁੜਤੇ ਦੇ ਮੰਗ ਲੈਂਦਾ।
ਉਹ ਪੈਂਟ ਸਿਲਾਈ ਪੂਰੇ 40, 30 ਕੁੜਤੇ ਦੇ ਮੰਗ ਲੈਂਦਾ।
ਰੇ ਨੀ ਪਾਉਣੀ, ਤੇਲ ਨੀ ਮੱਚਦਾ, ਇੱਕ ਉਂਗਲ ਨਾਲ ਚੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨੀ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨੀ ਪੈਂਦਾ ਪੱਲੇ।
12 ਮਹੀਨੇ 30 ਦਿਨ ਲੋਕੀ ਪੰਡਤਾਂ ਤਾਈਂ ਛਕਾਉਂਦੇ ਐ।
ਓ 12 ਮਹੀਨੇ 30 ਦਿਨ ਲੋਕੀ ਪੰਡਤਾਂ ਤਾਈਂ ਛਕਾਉਂਦੇ ਆ।
ਜਦੋਂ ਆਉਣ ਸਰਾਧ 15 ਸਣੇ ਜਵਾਕ ਲਿਆਉਂਦੇ ਐ।
ਓ ਜਦੋਂ ਆਉਣ ਸਰਾਧ 15 ਸਣੇ ਜਵਾਕ ਲਿਆਉਂਦੇ ਆ।
ਅਜੇ ਵੀ ਮੰਗਦੇ ਦੰਦ ਕਸਾਈ, ਕੌਣ ਇਹਨਾਂ ਨੂੰ ਠੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨੀ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨੀ ਪੈਂਦਾ ਪੱਲੇ।
ਮਾਣਕ ਸ਼ਾਹ ਜੀ ਆ ਕੇ ਸਾਡਾ ਸਭਾ ਚ ਮਾਣ ਵਧਾਉਂਦੇ ਐ।
ਓ ਮਾਣਕ ਸ਼ਾਹ ਜੀ ਆ ਕੇ ਸਾਡਾ ਸਭਾ ਚ ਮਾਣ ਵਧਾਉਂਦੇ ਆ।
ਨਾਲੇ ਐਸ ਜਗ੍ਹਾ ਤੇ ਉਹ ਉੱਚੀਆਂ ਕਵਿਤਾ ਗਾਉਂਦੇ ਐ।
ਨਾਲੇ ਐਸ ਜਗ੍ਹਾ ਤੇ ਵੀਰੋ ਉੱਚੀਆਂ ਕਵਿਤਾ ਗਾਉਂਦੇ ਆ।
ਪ੍ਰੋਫੈਸਰ ਮੋਹਨ ਸਿਉਂ ਦੀ ਯਾਦ ਮਨਾਈ, ਹੋ ਗਈ ਬੱਲੇ ਬੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨੀ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨੀ ਪੈਂਦਾ ਪੱਲੇ।
ਕਰ ਖੇਤਾਂ ਚੋਂ ਖੱਬਲ ਇਕੱਠਾ, ਮੈਰੀ ਭੁੰਨਦੀ ਦਾਣਿਆਂ ਨੂੰ।
ਓ ਕਰ ਖੇਤਾਂ ਚੋਂ ਖੱਬਲ ਇਕੱਠਾ, ਮੈਰੀ ਭੁੰਨਦੀ ਦਾਣਿਆਂ ਨੂੰ।
ਓਏ ਅੱਧਿਆਂ ਵਿੱਚੋਂ ਅੱਧੇ ਕੱਢਦੀ, ਕੱਖ ਨੀ ਦਿੰਦੀ ਨਿਆਣਿਆਂ ਨੂੰ।
ਓ ਉਹ ਅੱਧਿਆਂ ਵਿੱਚੋਂ ਅੱਧ ਕੱਢਦੀ, ਕੱਖ ਨਹੀਂ ਦਿੰਦੀ ਨਿਆਣਿਆਂ ਨੂੰ।
ਉਹ ਰਹਿੰਦੇ ਖੂੰਹਦੇ ਬਾਹਰ ਮਾਰਦੀ, ਲਾ ਦਾਤੀ
ਦੇ ਟੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਵੇਖੇ ਬੱਸਾਂ ਵਿੱਚ ਕੰਡਕਟਰ ਪੈਸਿਓਂ ਪਾਸਾ ਵੱਟਦੇ ਨੀ।
ਹਾਂ, ਵੇਖੇ ਬੱਸਾਂ ਵਿੱਚ ਕੰਡਕਟਰ ਪੈਸਿਓਂ ਪਾਸਾ ਵੱਟਦੇ ਨੀ।
ਉਹ ਪੈਸੇ ਫੜ ਕੇ ਜੇਬ 'ਚ ਪਾਉਂਦੇ, ਟਿਕਟ ਕਿਸੇ ਦੀ ਕੱਟਦੇ ਨੀ।
ਉਹ ਪੈਸੇ ਫੜ ਕੇ ਜੇਬ 'ਚ ਪਾਉਂਦੇ, ਟਿਕਟ ਕਿਸੇ ਦੀ ਕੱਟਦੇ ਨੀ।
ਜੇਕਰ ਪੰਜੀ ਘੱਟ ਹੋਵੇ ਤਾਂ ਕਹਿੰਦੇ ਉੱਤਰ ਬੀਬੀ
ਥੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਕਹਿੰਦੇ ਮਾਸਟਰ ਕਹਿੰਦੇ ਕੁਛ ਨਹੀਂ ਬਚਦਾ, ਕੀਹਨੂੰ ਆਖ ਸੁਣਾਈਏ ਜੀ।
ਉਹ ਟੀਚਰ ਕਹਿੰਦੇ ਕੁਛ ਨਹੀਂ ਬਚਦਾ, ਅਸੀਂ ਕਿੱਧਰ ਨੂੰ ਜਾਈਏ ਜੀ।
ਓਏ 8 ਵਜੇ ਤੋਂ ਕੁਰਸੀ ਉੱਤੇ 12 ਮਸਾਂ ਵਜਾਈਏ ਜੀ।
ਹਾਂ, 8 ਵਜੇ ਤੋਂ ਕੁਰਸੀ ਉੱਤੇ 12 ਮਸਾਂ ਵਜਾਈਏ ਜੀ।
ਚਾ ਵੇਲੇ ਨੂੰ ਮੁੰਡੇ ਪਿੰਡ ਵਿੱਚ ਆਂਡੇ ਲੈਣ ਦਵੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਜਸਵੰਤ ਸੁੱਖੀ ਤਾਂ ਭੈਣ ਨੇ ਆ ਕੇ ਇੱਥੇ ਨਾਮ ਬਤਾਇਆ ਹੈ।
ਜਸਵੰਤ ਸੁੱਖੀ ਦਾ ਭੈਣ ਵੀਰੋ ਇੱਥੇ ਨਾਮ ਪਾਇਆ ਹੈ।
ਮੁਹੰਮਦ ਸਦੀਕ ਨੇ ਸਾਨੂੰ ਆ ਕੇ 20ਾਂ ਦਾ ਨੋਟ ਫੜਾਇਆ ਹੈ।
ਮੁਹੰਮਦ ਸਦੀਕ ਨੇ ਸਾਨੂੰ ਆ ਕੇ 50 ਦਾ ਨੋਟ ਫੜਾਇਆ ਹੈ।
ਕਹਿੰਦਾ ਬਈ ਮੇਰੀ ਤੁਸੀਂ ਮੰਨੋ ਬੇਨਤੀ, ਖੜ੍ਹੇ ਬੈਠ ਜੋ ਥੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ ਆ।
ਅਵਤਾਰ ਬਾਬੂ ਦਾ ਬੱਚਾ ਜਿਹੜਾ ਮਨੀ ਜੋ ਨਾਮ ਬਤਾਇਆ ਹੈ।
ਅਵਤਾਰ ਬਾਬੂ ਦਾ ਬੱਚਾ ਸੁਣ ਲੋ, ਮਨੀ ਜੋ ਨਾਮ ਬਤਾਇਆ ਹੈ।
ਦਿਨੋਂ ਦਿਨ ਤਾਂ ਬੱਚੇ ਇਸ ਦਾ ਹੋ ਜੂ ਭਾਗ ਸਵਾਇਆ ਹੈ।
ਦਿਨੋਂ ਦਿਨ ਤਾਂ ਬੱਚੇ ਇਸ ਦਾ ਹੋ ਜੂ ਭਾਗ ਸਵਾਇਆ ਹੈ।
ਸਾਰੀ ਉਮਰ ਤਾਂ ਇਸ ਬੱਚੇ ਦੀ ਕਲਮ ਲੱਖਾਂ ਤੇ ਚੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਕਹਿੰਦਾ ਮੁੱਲਾਂਪੁਰ ਤੋਂ ਪੰਡਤ ਵੀਰ ਤਾਂ ਸਾਡਾ ਮਾਣ ਵਧਾ ਗਿਆ ਹੈ।
ਮੁੱਲਾਂਪੁਰ ਤੋਂ ਪੰਡਤ ਆ ਕੇ ਸਾਡਾ ਮਾਣ ਵਧਾ ਗਿਆ ਹੈ।
ਸਭਾ ਵਿੱਚ ਮੈਂ ਆ ਕੇ ਸਾਨੂੰ 10ਾਂ ਦਾ ਨੋਟ ਫੜਾ ਗਿਆ ਹੈ।
ਸਭਾ ਵਿੱਚ ਮੈਂ ਆ ਕੇ ਵੀਰੋ 10ਾਂ ਦਾ ਨੋਟ ਫੜਾ ਗਿਆ ਹੈ।
ਹੋਰ ਵੀ ਮੇਰੇ ਵੀਰ ਪਿਆਰਿਆਂ ਬੜੇ ਰੁਪਈਏ ਘੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
60 ਰੁਪਈਏ ਪੱਗ ਕਛਹਿਰਾ ਪਾਠੀ ਜਾਨ ਸੁਣਾਈ ਐ।
60 ਰੁਪਈਏ ਪੱਗ ਕਛਹਿਰਾ ਪਾਠੀ ਜਾਨ ਸੁਣਾਈ ਐ।
ਅਜੇ ਵੀ ਕਹਿੰਦੇ ਕੁਛ ਨਹੀਂ ਬਚਦਾ, ਪਾਣੀ ਦੀ ਮਹਿੰਗਾਈ ਐ।
ਵੀ ਅਜੇ ਵੀ ਕਹਿੰਦੇ ਕੁਛ ਨਹੀਂ ਬਚਦਾ, ਬਾਣੀ ਦੀ ਮਹਿੰਗਾਈ ਐ।
ਧੁੱਪਾਂ ਗਿਰੀ ਬਦਾਮ ਛੁਹਾਰੇ
ਰੱਖਣ ਬੀੜ ਦੇ ਥੱਲੇ, ਲੈ ਪੁੱਛ ਕਿਸੇ ਨੂੰ ਬਈ। ਹਾਂ, ਹਾਂ।
ਹਾਂ ਵੀ ਬਿੱਕਰ ਕੰਗ ਇੰਗਲੈਂਡ ਤੋਂ ਆ ਕੇ 50 ਦਾ ਨੋਟ ਫੜਾਉਂਦਾ ਹੈ।
ਮਿਸਟਰ ਗਾਂਧੀ ਇੰਗਲੈਂਡ ਤੋਂ ਆ ਕੇ 50 ਦਾ ਨੋਟ ਫੜਾਉਂਦਾ ਹੈ।
ਪ੍ਰੋਫੈਸਰ ਦੇ ਮੇਲੇ ਉੱਤੇ ਸਾਡਾ ਮਾਣ ਵਧਾਉਂਦਾ ਹੈ।
ਪ੍ਰੋਫੈਸਰ ਦੇ ਮੇਲੇ ਉੱਤੇ ਸਾਡਾ ਮਾਣ ਵਧਾਉਂਦਾ ਹੈ।
ਕਹਿੰਦਾ ਵੀ ਦਿਨੋਂ ਦਿਨ ਹੋ ਜੂ ਭਾਗ ਸਵਾਇਆ, ਹੋ ਜੂ ਬੱਲੇ ਬੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਬਰਫੀ ਲੱਡੂ ਜਲੇਬੀ ਨੁਗਦੀ ਵਿਆਹ ਵਿੱਚ ਖਾਂਦੇ ਨਾਈ ਐ।
ਨਾਨਕ ਨੇ ਤਾਂ ਵੀਰੋ ਸਾਨੂੰ ਦਿੱਤੇ 50 ਰੁਪਈਏ ਜੀ।
ਬਰਫੀ ਲੱਡੂ ਜਲੇਬੀ ਨੁਗਦੀ ਵਿਆਹ ਵਿੱਚ ਖਾਂਦੇ ਨਾਈ ਐ।
ਹਾਂ, ਬਰਫੀ ਲੱਡੂ ਜਲੇਬੀ ਵੀਰੋ ਵਿਆਹ ਵਿੱਚ ਖਾਂਦੇ ਨਾਈ ਐ।
ਅਜੇ ਵੀ ਕਹਿੰਦੇ ਕੁਛ ਨਹੀਂ ਬਚਦਾ, ਪਾਣੀ ਦੀ ਮਹਿੰਗਾਈ ਐ।
ਅਜੇ ਵੀ ਕਹਿੰਦੇ ਕੁਛ ਨਹੀਂ ਬਚਦਾ, ਉਸ ਦੀ ਵੀਰੋ ਮਹਿੰਗਾਈ ਐ।
50 ਰੁਪਈਏ ਇੱਕ ਸੂਟ ਜੋ ਨੈਣ ਡੋਲਿਓਂ ਲਿਆਈ ਐ।
50 ਰੁਪਈਏ ਇੱਕ ਸੂਟ ਜੋ ਨੈਣ ਡੋਲਿਓਂ ਲਿਆਈ ਐ।
ਕੈਂਚੀ ਮੋਚ ਨਾ ਸਹੀ ਸਲਾਮਤ ਤਿੰਨ ਪੀੜ੍ਹੀਆਂ ਚੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਜਾਤ ਬਾਣੀਆ ਸਿਆਣੀ ਹੁੰਦੀ, ਮੂੰਹ ਤੇ ਮਿੱਠਾ ਬੋਲੇ ਜੀ।
ਹਾਂ, ਜਾਤ ਬਾਣੀਆ ਸਿਆਣੀ ਹੁੰਦੀ, ਮੂੰਹ ਤੇ ਮਿੱਠਾ ਬੋਲੇ ਜੀ।
5 ਸੇਰ ਜੇ ਕਣਕ ਲਿਜਾਈਏ, 3 ਸੇਰ ਹੀ ਤੋਲੇ ਜੀ।
ਹਾਂ, 5 ਸੇਰ ਜੇ ਕਣਕ ਲਿਜਾਈਏ, 3 ਸੇਰ ਹੀ ਤੋਲੇ ਜੀ।
ਮਗਰੋਂ ਜਵਾਕਾਂ ਨੂੰ ਖੁਸ਼ ਕਰਨ ਦਾ ਮਾਰਾ ਰੂੰਗਾ ਦੇ ਦੇ ਕੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ। ਬਸ, ਬਸ, ਠੀਕ ਹੈ।
ਤੇ ਸਟੇਜ ਦੀ ਕਮਾਂਡ ਜੋ ਕਰਦਾ ਹੈ।
ਦਰਸ਼ਨ ਸਿੰਘ ਤਾਂ ਵੀਰੋ ਬੜੀ ਤੋਂ ਸਟੇਜ ਦੀ ਕਮਾਂਡ ਜੋ ਕਰਦਾ ਹੈ।
ਕਹਿੰਦਾ ਆਪੋ ਆਪਣੇ ਟਾਈਮ ਭੁਗਤਾਉਂਦਾ, ਨਹੀਂ ਕਿਸੇ ਤੋਂ ਡਰਦਾ ਹੈ।
ਆਪੋ ਆਪਣੇ ਟਾਈਮ ਭੁਗਤਾਓ, ਨਹੀਂ ਕਿਸੇ ਤੋਂ ਡਰਦਾ ਹੈ।
ਕਹਿੰਦਾ ਤੁਹਾਡਾ ਪੂਰਾ ਟਾਈਮ ਹੋ ਗਿਆ, ਤੁਸੀਂ ਬੈਠ ਜੋ ਥੱਲੇ। ਲੈ ਪੁੱਛ ਕਿਸੇ
ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਲੈ ਵੀ ਸੰਗਤ ਜੀ, ਇੱਕ ਕਵਿਤਾ।